ਸਤਿ ਸ਼੍ਰੀ ਅਕਾਲ, ਕਿੱਦਾਂ? ਅੱਜ ਦੀ ਵੀਡੀਓ ਵਿੱਚ ਤੁਹਾਨੂੰ ਮੈਂ ਦੱਸਣਾ ਕਿ ਫਿਕਸ ਟਾਇਲਟ ਕਿੱਦਾਂ ਇੰਸਟਾਲ ਕਰਨੀ ਆ ਤੇ ਪਲੱਸ ਗ੍ਰੇ ਵਾਟਰ ਦੀ ਜਿਹੜੀ ਹੋਸ, ਵੈਂਟ ਹੋਸ ਆ, ਉਹਨੂੰ ਕਿੱਦਾਂ ਆਪਾਂ ਇੰਸਟਾਲ ਕਰਨਾ ਤੇ ਵੈਨ ਦੇ ਵਿੱਚੋਂ ਦੀ ਬਾਹਰ ਕੱਢਣੀ ਆ। ਇਹ ਦੋ ਪੁਆਇੰਟ ਅੱਜ ਇਹ ਵੀਡੀਓ ਵਿੱਚ ਕਵਰ ਕਰਨੇ ਆ। ਤੇ ਮੈਂ ਫਰੇਮ ਬਣਾ ਲਿਆ, ਤੁਹਾਨੂੰ ਮੈਂ ਫਰੇਮ ਦਿਖਾਉਂਦਾ ਵਾਂ। ਬਸ ਆਪਾਂ ਇੰਸਟਾਲ ਕਰਨੀ ਆ ਫਿਕਸ ਟਾਇਲਟ। ਆਹ ਆਪਣਾ ਫਰੇਮ ਤਿਆਰ ਹੋ ਗਿਆ ਵਾ। ਇੱਥੇ ਆ ਜਾਣਾ ਵਾ ਫਿਕਸ ਟਾਇਲਟ, ਇੱਥੇ ਫਿਕਸ ਟਾਇਲਟ ਆ ਜਾਣੀ ਆ। ਤੇ ਤੁਹਾਨੂੰ ਮੈਂ ਦਿਖਾਉਂਦਾ ਕਿੱਦਾਂ ਫਿਕਸ ਟਾਇਲਟ ਕਿੱਦਾਂ ਆਪਾਂ ਇੰਸਟਾਲ ਕਰਨੀ ਆ। ਆਹ ਟਾਇਲਟ ਆ 10 ਲੀਟਰ, ਮੇਰੇ ਤੋਂ ਪੁਰਾਣੀ ਪਈ ਸੀ, ਮੈਂ ਇੰਸਟਾਲ ਨਹੀਂ ਕੀਤੀ। ਇਹ ਆਪਣੀ ਟਾਇਲਟ ਇੱਥੇ ਆ ਜਾਣੀ ਆ। ਇਹ ਟਾਇਲਟ ਆ ਜਾਣੀ ਇੱਦਾਂ, ਇੱਥੇ ਫਿਕਸ ਹੋ ਜਾਣੀ ਟਾਇਲਟ। ਪਰ ਇਹਦੇ ਵਾਸਤੇ ਇੱਕ ਚੀਜ਼ ਤੁਹਾਨੂੰ ਲੈਣੀ ਪੈਣੀ ਆ, ਉਹਨੂੰ ਕਹਿੰਦੇ ਆ ਆਹ ਬਰੈਕਟ। ਇਹ ਬਰੈਕਟ ਆਉਂਦੀ ਹੈ 100 150 ਡਾਲਰ ਦੀ। ਇਹ ਬਰੈਕਟ ਪਹਿਲਾਂ ਫਿਕਸ ਹੋਊਗੀ ਇੱਥੇ, ਇਹਦੇ ਸਕਰੂ ਲੱਗ ਜਾਣੇ ਆ, ਪਿੱਛੇ ਵੀ ਦੋ ਸਕਰੂ ਲੱਗ ਜਾਣੇ ਆ। ਜਦੋਂ ਇਹ ਟਾਇਲਟ, ਇਹ ਬਰੈਕਟ ਹੋ ਗਈ ਫਿਕਸ, ਇਹਦੇ ਵਿੱਚ ਆ ਜਾਣੀ ਟਾਇਲਟ। ਤੁਹਾਨੂੰ ਮੈਂ ਅਲੱਗ ਬਹਿ ਕੇ ਦਿਖਾਉਂਦਾ, ਤੁਹਾਨੂੰ ਮੈਂ ਦਿਖਾਉਂਦਾ ਐਗਜ਼ਾਮਪਲ ਪ੍ਰੈਕਟੀਕਲ ਕਰਕੇ। ਆਹ ਬਰੈਕਟ ਹੈ, ਇਹ ਬਰੈਕਟ ਹੋ ਜਾਣੀ ਫਿਕਸ ਇੱਥੇ, ਦੋ ਚਾਰ ਸਕਰੂ ਇੱਥੇ ਆ, ਦੋ ਪਿੱਛੇ ਆ। ਇਹ ਬਰੈਕਟ ਫਿਕਸ ਹੋ ਗਈ। ਜਦੋਂ ਫਿਕਸ ਹੋ ਗਈ ਬਰੈਕਟ, ਤੇ ਬਰੈਕਟ ਇਸ ਹਿਸਾਬ ਨਾਲ, ਟਾਇਲਟ ਇਸ ਹਿਸਾਬ ਨਾਲ ਅੰਦਰ ਪੈਣਾ। ਆਹ ਟਾਇਲਟ ਅੰਦਰ ਪੈ ਗਿਆ। ਆਹ ਜਿਹੜਾ ਹੈਂਡਲ ਆ ਦੋ ਟਾਇਲਟ ਦੇ, ਉਤਲਾ ਹੈਂਡਲ ਆ, ਸਿਰਫ ਦੋ ਪਾਰਟ ਆ ਟਾਇਲਟ ਦੇ। ਆਹ ਜਿਹੜਾ ਉਤਲਾ ਪਾਰਟ ਆ, ਇਹਨੇ ਫਿਕਸ ਹੋਣਾ ਵਾ ਇਹਦੇ ਨਾਲ। ਇੱਥੇ ਸਕਰੂ ਪਾ ਜਾਣਾ। ਅੱਛਾ, ਇੱਦਾਂ ਸਕਰੂ ਕੱਸਿਆ ਗਿਆ, ਸਿਰਫ ਉਤਲਾ ਪਾਰਟ ਹੀ ਬਰੈਕਟ ਦੇ ਨਾਲ ਕੱਸਿਆ ਜਾਣਾ ਵਾ ਤੇ ਇਹਨੇ ਹਿੱਲਣਾ ਨਹੀਂ ਆ। ਥੱਲੜਾ ਪਾਰਟ ਆਪਾਂ ਨੂੰ ਬਰੈਕਟ ਦੇ ਨਾਲ ਕੱਸਣ ਦੀ ਲੋੜ ਨਹੀਂ ਹੈ, ਕਿਉਂਕਿ ਜਦੋਂ ਇਹਨੇ ਭਰ ਜਾਣਾ ਵਾ, ਜਦੋਂ ਆਪਣਾ ਐਮਟੀ ਕਰਨੀ ਆ ਯੂਜ਼ ਕਰਕੇ, ਜਦੋਂ ਆਪਾਂ ਟੋਇਲਟ ਯੂਜ਼ ਕਰਨੀ ਆ, ਉਹ ਤੋਂ ਬਾਅਦ ਐਮਟੀ ਵੀ ਕਰਨੀ ਆ, ਤੇ ਆਪਾਂ ਸਿਰਫ ਇਹਨੂੰ ਖੋਲ੍ਹਣਾ ਵਾ ਤੇ ਆਹ ਥਰੜੀ ਚੀਜ਼ ਜਿਹੜੀ ਆ, ਇਹਨੂੰ ਬਾਹਰ ਕੱਢ ਲੈਣਾ। ਤੇ ਇਹਨੇ ਉੱਤੇ ਉੱਥੇ ਇਹਦੇ ਕਰਕੇ ਇਹਨੇ ਉੱਤੇ ਲੱਗੇ ਰਹਿਣਾ ਵਾ, ਇਹਨੇ ਥੱਲੇ ਡਿੱਗਣਾ ਨਹੀਂ ਆ। ਇਸ ਕਰਕੇ ਇਹ ਬਰੈਕਟ ਦਾ ਕੰਮ ਇਹ ਆ ਕਿ ਇਸ ਬਰੈਕਟ ਤੋਂ ਬਗੈਰ ਤੁਹਾਨੂੰ ਸੈਲਫ ਕੰਟੇਨ ਸਰਟੀਫਿਕੇਟ ਨਹੀਂ ਮਿਲਣਾ, ਕਿਉਂਕਿ ਇਸੇ ਬਰੈਕਟ ਕਰਕੇ ਇਹ ਟੋਇਲਟ ਨੂੰ ਫਿਕਸ ਮੰਨਿਆ ਜਾਂਦਾ ਵਾ। ਇਸ ਬਰੈਕਟ ਨੇ ਉੱਥੇ ਫਿਕਸ ਹੋ ਜਾਣਾ ਵਾ ਤੇ ਇਹਨੇ ਬਰੈਕਟ ਦੇ ਨਾਲ ਫਿਕਸ ਹੋ ਜਾਣਾ। That's it, ਇੰਨਾ ਹੀ ਕੰਮ ਆ। ਸਮਝ ਆ ਗਈ ਹੋਊਗੀ। ਹੁਣ ਅਗਲਾ ਪੁਆਇੰਟ ਹੈਗਾ ਵਾ ਗ੍ਰੇ ਵਾਟਰ ਟੈਂਕ ਦੀ ਜਿਹੜੀ ਵੈਂਟ ਆ, ਉਹਦੀ ਪਾਈਪ ਕਿੱਦਾਂ ਬਾਹਰ ਕੱਢਣੀ ਹੈ ਵੈਨ ਦੇ ਵਿੱਚੋਂ। ਅੱਜ ਆਪਾਂ ਵੈਨ ਦੇ ਥਰਡੇ ਬੰਨਿਓ ਸ਼ੇਕ ਵੀ ਕਰਨਾ ਵਾ, ਜਿਹੜੀ ਪਾਈਪ ਆਪਣੇ ਬਾਹਰ ਆਵੇ। ਆਓ ਮੈਂ ਤੁਹਾਨੂੰ ਦਿਖਾਉਂਦਾ। ਸੋ ਆਹ ਗ੍ਰੇ ਵਾਟਰ ਆ, ਇੱਥੇ ਪਾਈਪ ਜਾਊਗੀ ਇਹਦੀ ਤਾਂਹ ਨੂੰ ਜਾ ਕੇ, ਇੱਧਰੋਂ ਦੀ ਮੈਂ ਬਾਹਰ ਕੱਢੂੰਗਾ ਪਾਈਪ ਤੇ ਇੱਥੋਂ ਤਾਂਹ ਦੀ ਹੋ ਕੇ, ਕਿਉਂਕਿ ਰੂਲ ਆ ਕਿ ਜਿਹੜਾ ਲੋਅਰ ਸਿੰਕ ਪੁਆਇੰਟ ਹੈ ਨਾ, ਲੋਅਰ ਵਾਟਰ ਪੁਆਇੰਟ ਹੈ ਤੁਹਾਡੀ ਵੈਨ ਦੇ ਵਿੱਚ, ਉਹ ਤੋਂ 100 ਸੈਂਟੀਮੀਟਰ ਪਾਈਪ ਉੱਚੀ ਹੋਣੀ ਚਾਹੀਦੀ ਹੈ। ਆਪਣੀ ਲੋਐਸਟ ਆ ਵਾ, ਆਪਣਾ ਲੋਐਸਟ ਪੁਆਇੰਟ ਆ ਵਾ, ਇੱਥੋਂ 100 ਸੈਂਟੀਮੀਟਰ ਉੱਤੇ ਪਾਈਪ ਹੋਣੀ ਚਾਹੀਦੀ ਹੈ। ਤੇ ਮੈਂ ਇੱਥੋਂ ਦੀ ਪਾਈਪ ਲੈ ਕੇ ਥੱਲਿਓਂ ਦੀ ਐਂ ਦੀ ਕੱਢ ਕੇ ਤੇ ਇੱਥੇ ਛੇਕ ਕਰੂੰਗਾ ਤੇ ਵੈਨ ਦੇ ਥੱਲੇ ਬੰਨਿਓ ਥੱਲੇ, ਵੈਨ ਦੇ ਥੱਲੇ ਪਾਈਪ ਨਿਕਲੂਗੀ ਤੇ ਇੱਥੇ ਅਟੈਚ ਕਰ ਦਾਂਗੇ। That's it. ਉਹ ਚਾਹੁੰਦੇ ਆ ਕਿ ਜਿਹੜੀ ਬਰੀਥਿੰਗ ਹੋਸ ਆ, ਸੌਰੀ, ਜਿਹੜੀ ਵੈਂਟ ਆ, ਗ੍ਰੇ ਵਾਟਰ ਦਾ ਬਰੀਥਿੰਗ ਹੋਸ ਵੀ ਕਹਿ ਲਓ, ਵੈਂਟ ਵੀ ਕਹਿ ਲਓ, ਇਹ ਬਾਹਰ ਹੋਣੀ ਚਾਹੀਦੀ ਆ ਵੈਨ ਦੇ। That's it, ਇੰਨਾ ਹੀ ਕੰਮ ਆ। ਤੇ ਇਹ ਵੀ ਮੈਂ ਅੱਜ ਇੰਸਟਾਲ ਕਰਨੀ ਆ। ਬਾਕੀ ਜਦੋਂ ਸਾਰਾ ਕੰਮ ਹੋ ਗਿਆ, ਉਦੋਂ ਤੁਹਾਨੂੰ ਮੈਂ ਦਿਖਾਊਂਗਾ ਕੀ ਹਿਸਾਬ ਆ। ਬਾਕੀ ਆਪਾਂ ਟੈਪ ਵੀ ਇੰਸਟਾਲ ਕਰਨੀ ਆ। ਟੈਪ ਦਾ ਕੰਮ ਸਾਰਾ ਹੋਇਆ ਹੀ ਆ, ਨਿੱਕਾ ਮੋਟਾ ਰਹਿ ਗਿਆ। ਬਾਕੀ ਆਪਣੀ ਵੈਨ ਸਾਰੀ ਤਿਆਰ ਹੀ ਆ। ਹੁਣ ਮੈਂ ਬ੍ਰੈਕਟ ਇੰਸਟਾਲ ਕਰਨੀ ਆ। ਇੱਥੇ ਦੋ ਸਕਰੂ ਪਿੱਛੇ ਪਏ ਨੇ ਤੇ ਚਾਰ ਥੱਲੇ। ਜੇ ਬ੍ਰੈਕਟ ਫਿਕਸ ਹੋ ਗਈ, ਇੱਥੇ ਸਕਰੂ ਲਾ ਕੇ ਬਾਅਦ ਚ ਆਪਾਂ ਟੋਇਲਟ ਲਾਵਾਂਗੇ। ਤੇ ਤੁਸੀਂ ਵੇਖੋ ਸਾਰੀ ਵੀਡੀਓ। ਬਾਕੀ ਮੈਂ ਹੁਣ ਕੰਮ ਕਰਨ ਜਾ ਰਿਹਾ ਇਹਦੇ ਉੱਤੇ, ਬੋਲਣਾ ਘੱਟ ਹੈ, ਵੇਖੋ ਜ਼ਿਆਦਾ। ਹਾਂ।
ਫਿਰ ਬਾਹਰ ਸੁੱਟਣ ਜਾਂਦੇ ਹੋਣੇ।
ਹੂੰ।
ਫਿਰ ਬਾਹਰ ਸੁੱਟਣ ਜਾਂਦੇ ਹੋਣੇ।
ਬਣੇ ਆ ਉੱਥੇ। Almost ready. Yeah. Yeah. ਬਸ ਇਦਾਂ ਨਿਕਲ ਜਾ ਕਰਨਾ ਇਦਾਂ। ਲਓ ਜੀ, ਟਾਇਲਟ ਆਪਣੀ ਹੋ ਗਈ fix. This is a fix toilet. ਇਹ ਅਜੇ ਮੋਟਾ ਮੋਟਾ ਕੰਮ ਆ। ਇਹਦੇ ਅੱਗੇ ਜਦੋਂ ਫਿਨਿਸ਼ਿੰਗ ਹੋਣੀ ਹੈ, ਇਹਦੇ ਅੱਗੇ ਪਲਾਈਵੁੱਡ ਲੱਗ ਜਾਣੀ ਹੈ, ਉੱਤੇ ਵੀ ਪਲਾਈਵੁੱਡ ਲੱਗ ਜਾਣੀ ਹੈ। ਪਤਾ ਨਹੀਂ ਲੱਗਣਾ ਕਿ ਇਹ ਟਾਇਲਟ ਹੈ, ਇਹ ਐਂ ਲੱਗਣਾ ਜਿੱਦਾਂ ਟੇਬਲ ਹੁੰਦਾ ਵਾ। ਤੇ ਬਾਕੀ ਮੇਨ ਮੇਨ ਆਪਣਾ ਕੰਮ ਹੋ ਗਿਆ, ਟਾਇਲਟ ਹੋ ਗਈ ਫਿਕਸ। ਤੇ ਹੁਣ ਇੱਕ ਕੰਮ ਰਹਿ ਗਿਆ ਸਿਰਫ, grey water breathing hose vent ਦਾ। ਉਹਦੀ ਪਾਈਪ ਥੱਲੇ ਆਪਾਂ ਹੁਣ ਚੇਸੀ ਦੇ ਵਿੱਚ ਛੇਕ ਕਰਨਾ ਵਾ, ਹੋਲ ਕਰਨਾ ਵਾ ਵੈਨ ਦੇ ਥੱਲੇ, ਜਿਹੜੀ ਪਾਈਪ ਉਹਦੇ ਥੱਲੇ ਬਾਹਰ ਜਾਊਗੀ।
ਇੱਥੋਂ ਪਾਈਪ ਹੋਣੀ, ਇੱਥੇ ਕਰੀਏ ਸ਼ੇਕ, ਇੱਧਰੋਂ ਹੋਲ ਬਾਹਰ ਪਾਈਪ ਆ ਜਾਣੀ ਆ ਤੇ ਇੱਥੇ ਐਂ ਜਾ ਕੇ ਇੱਧਰ ਦੀ ਜਾ ਕੇ ਥੱਲਿਓਂ ਦੀ ਉਹ ਨੁੱਕਰ 'ਚੋਂ ਬਾਹਰ ਆ ਜਾਣੀ। ਇਹ ਹੈ ਮੇਰਾ ਪਲਾਨ। ਹੁਣ ਆ ਪਾਈਪ ਇੱਥੋਂ ਜਾਣੀ ਹੈ ਸਿੱਧੀ ਥੱਲੇ ਤੇ ਉਹ ਨੁੱਕਰ ਦੇ ਵਿੱਚ ਮੈਂ ਹੋਲ ਕਰ ਦੇਣਾ ਵਾ ਤੇ ਪਾਈਪ ਇਸ ਨੁੱਕਰ ਦੇ ਵਿੱਚੋਂ ਦੀ ਥੱਲੇ ਚੱਲ ਜੂਗੀ ਪਾਈਪ ਤੇ that's it.
ਲਓ ਜੀ, ਗ੍ਰੇ ਵਾਟਰ ਟੈਂਕ ਦੀ ਵੈਂਟ ਹੋ ਗਈ ਤਿਆਰ। ਆ ਵੈਂਟ ਇਧਰੋਂ ਗਈ ਉੱਤੋਂ ਦੀ ਐਂਡ ਸਿੱਧੀ ਹੁੰਦੀ ਹੋਈ ਇਧਰੋਂ ਮੈਂ ਸ਼ੇਕ ਕੀਤਾ, ਹੋਲ ਕੀਤਾ ਤੇ ਵੈਨ ਦੇ ਥੱਲੇ ਇੱਥੋਂ ਨਿਕਲੀ ਤੇ ਆਪਾਂ ਇੱਥੇ ਲਾਤੀ। ਇਦਾਂ ਹੀ ਤੁਸੀਂ ਲਾਉਣੀ ਆ। ਆ ਅੱਗੇ ਮੈਂ ਕਵਰ ਲਾਤਾ ਵਾ ਕਿ ਕੋਈ ਕੀੜਾ ਮਕੌੜਾ ਨਾ ਅੰਦਰ ਜਾਵੇ। ਬਹੁਤ ਸੇਫ ਹੈ ਇਹ। ਇਹ ਵੀ ਰਿਕੁਆਇਰਮੈਂਟ ਆ, ਤੁਹਾਡੀ ਹੋਸ ਦੇ ਅੱਗੇ ਕੁਛ ਐਸਾ ਨੈਟ ਲੱਗਣਾ ਚਾਹੀਦਾ, ਕੋਈ ਮੱਖੀ ਮੱਛਰ ਨਾ ਅੰਦਰ ਜਾਵੇ। That's it. ਬਹੁਤ ਵਧੀਆ ਹੋ ਗਿਆ ਕੰਮ। ਆਪਣੀ ਟਾਇਲਟ ਵੀ ਫਿਕਸ ਹੋ ਗਈ ਤੇ ਵੈਂਟ ਦੀ ਹੋਸ ਵੀ ਇੰਸਟਾਲ ਹੋ ਗਈ। ਆਹ ਦੇਖੋ, ਮੈਂ ਇਦਾਂ ਆ, ਤੁਸੀਂ ਵੀ ਕਰਿਓ ਇਦਾਂ। ਆ ਉੱਤੋਂ ਦੀ ਹੋ ਕੇ ਜਾਣੀ ਚਾਹੀਦੀ ਆ, ਇਹਦੇ ਉੱਤੋਂ ਦੀ। ਆ ਮੇਰਾ ਵਾਟਰ ਲੈਵਲ ਆ, lowest water level, lowest drain, water drain ਮੇਰੇ ਵੈਨ ਦੇ ਵਿੱਚ, ਤੇ ਇਹ ਤੋਂ 100 ਸੈਂਟੀਮੀਟਰ, ਮਤਲਬ ਕਿ ਇੱਕ ਇੱਕ 4 ਉਂਗਲਾਂ ਦਾ ਫਰਕ ਹੋਣਾ ਚਾਹੀਦਾ। ਆ ਪਾਈਪ ਇੰਨੀ ਉੱਚੀ ਹੋਣੀ ਚਾਹੀਦੀ ਹੈ ਉਹਦੇ ਨਾਲੋਂ। ਇਹ ਰੂਲ ਆ ਕਿਉਂਕਿ ਓਵਰਫਲੋ ਨਾ ਹੋਵੇ ਕੰਮ। That's it. ਤੇ ਅੱਜ ਦੀ ਵੀਡੀਓ ਇੱਥੋਂ ਤੱਕ ਹੀ। ਸਮਝ ਆ ਗਈ ਹੋਊਗੀ ਪੂਰੀ, ਸਟੈਪ ਬਾਏ ਸਟੈਪ ਮੈਂ ਦੱਸਿਆ ਵਾ। ਬਾਕੀ ਤੁਸੀਂ ਆਪ ਸਿਆਣੇ ਜੀ, ਥੋੜਾ ਆਪਣਾ ਦਿਮਾਗ ਵੀ ਲਾ ਲਿਓ। ਟਾਇਲਟ ਵੀ ਫਿਕਸ ਹੋ ਗਈ ਆ ਤੇ ਆਪਣਾ ਵੈਂਟ ਵੀ ਲੱਗ ਗਿਆ ਗ੍ਰੇ ਵਾਟਰ the. That's it. ਮਿਲਦੇ ਆ ਅਗਲੀ ਵੀਡੀਓ ਵਿੱਚ। I hope ਕਿ ਮੈਨੂੰ ਗ੍ਰੀਨ ਸਟਿੱਕਰ ਮਿਲ ਜੂਗਾ। ਆਪਾਂ ਨੈਕਸਟ ਵੀਕ ਮੈਂ ਜਾਣਾ ਵਾ ਗ੍ਰੀਨ ਸਟਿੱਕਰ ਲੈਣ। That's it. ਸਤਿ ਸ਼੍ਰੀ ਅਕਾਲ।